ਜੇ ਸਰ ਕੀ ਮੰਗਦਾ ਸੀ ਇਹ ਪਿਛਲੇ 15 ਦਿਨ ਤੋਂ ਦੋਸਤਾਂ ਤੋਂ ਇੱਕ ਆਫਰਸ਼ੀਨ ਚਲ ਰਹੀ ਸੀਗਾ ਡਰੱਗਸ ਦੇ ਅਗੇਂਸਟ ਜਿਹਦੇ ਚ अच्छी ਕਾਮਯਾਬੀ ਮਿਲੀ ਹੈ ਸਪੈਸ਼ਲ ਸੈਲ ਵਾਲਿਆਂ ਸਾਡੀ ਕਮਿਸ਼ਨ ਪੁਲਿਸ ਤੇ ਐਡੀਸੀਪੀ ਤੇ ਐਸਪੀ ਇਨਵੈਸਟੀਗੇਟ ਇਨਵੈਸਟੀਗੇਸ਼ਨ ਐਂਡ ਸੁਪਰਵਾਈਜ਼ ਕਰ ਰਹੇ ਸੀਗੇ ਤੇ ਟੋਟਲ 9 ਬੰਦੇ ਗ੍ਰਿਫਤਾਰ ਕੀਤੇ ਗਏ ਇੱਕ ਆਗਰਾ ਤੋਂ ਗ੍ਰਿਫਤਾਰ ਹੋਇਆ 6 ਜਿਹੜੇ ਆ ਉਹ ਅੰਮ੍ਰਿਤਸਰ ਤੋਂ 2 ਜਲੰਧਰ ਤੋਂ ਦੀ ਨਾਦੇ ਪੋਜੀਸ਼ਨ ਤੋਂ ਵਕ ਵਕ ਟਾਈਮ ਵਕ ਵ ਪਲੇਸਸ ਤੋਂ 111000 ਨਸ਼ੀਲੀ ਗੋਲੀਆਂ ਮੇਜਰਲੀ ਟਰਾਮਡੋ ਓਪਰਾ ਮਧੂਈਆਂ ਓਪੀਐਮ 3.5 ਕਿਲੋ ਓਪੀਐਮ ਅਫੀਮ ਬਰਾਮਦ ਹੋਈਆਂ ਤੇ ਇੱਕ ਦੇ ਕੋਲ ਕੰਟਰੀਵਿਮੈਂਟ ਤੇ ਪੰਦੀ ਖਰਾਬ ਹੋ ਗਿਆ ਇਹ ਫਟਾਗਿਰੋਸੀ ਦਾ ਮੋਟਰ ਸੁਪਰੈਂਡੀ ਇਹ ਹੈ ਕਿ ਕੁਝ ਸ਼ਹਿਰਾਂ ਚ ਜਿਵੇਂ ਆਗਰਾ ਮੁਰਾਦਾਬਾਦ ਮੁਜ਼ਫਰਨਗੜ੍ਹ ਜਿੱਥੇ ਜਿੰਨ ਗਲੀਆਂ ਚ ਮੋਹੱਲਿਆਂ ਚ ਬਾਜ਼ਾਰਾਂ ਚ ਕਾਫੀ ਸੰਖਿਆ ਚ ਕੈਮਿਸਟ ਦੀ ਦੁਕਾਨਾਂ ਸੀਗੀਆਂ ਉਹਦੇ ਵਿੱਚੋਂ ਇਹ ਨਸ਼ੀਲੀ ਗੋਲੀਆਂ ਨੂੰ ਟੈਗਵਟ ਕਰਦੇ ਸੀਗੇ ਪਰ ਵੱਡੇ ਵੱਡੇ ਪਾਰਸਲ ਬਣਾਉਂਦੇ ਸੀਗੇ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਪਾਰਸਲ ਦੀ ਡਿਲੀਵਰੀ ਅੰਮ੍ਰਿਤਸਰ ਹੁੰਦੀ ਸੀਗੀ ਤੇ ਉੱਥੇ ਅੱਗੇ ਇਹ ਫਰਚੂਨ ਦੇ ਹਿਸਾਬ ਨਾਲ ਇਹ ਵੇਚੀ ਜਾਂਦਾ ਸੀ ਤੇ ਵਿਕਰਮ ਕਰਕੇ ਇੱਕ ਮੇਨ ਨਾਮ ਦਾ ਦਾ ਪਤਾ ਹੈ ਉਹ ਮੈਸਰ ਤੋਂ ਅਕਿਲਰ ਦਾ ਕਿਹਾ ਇਹ ਨਿਸ਼ਲੀ ਇਨਵੈਸਟੀਗੇਸ਼ਨ ਚ ਆ ਵੀ ਆਇਆ ਕਿ ਇਹਨਾਂ ਨੇ ਕੋਰੀ ਇਰਾਹੀਂ ਫੌਰਨ ਵੀ कुछ ड्रग्स निका गया ड्रग्स दी ना दी, आ, है मेजरली जी ड्रग ओरिजन है जी मैनुफैक्चरिंग है गुजरात की है वेरीफाई करा रहे में भेज के कि उड़ी जिन फैक्ट्रिया बन रही है क्या वो लीगल बन रही है इलीगल बन रही है बाकी जो होलसेलर जो इन तीन शहर यूपी के शहर ने जो होलसेलर जो डायवर्ट कर रहे इलीगल ट्रेड लिंग